Khanna ਪੁਲਿਸ ਦੀ CiA ਸਟਾਫ ਬਣ ਕੇ ਕਿਡਨੈਪ ਤੇ ਲੁੱਟਮਾਰ। ਖੰਨਾ ਪੁਲਿਸ ਨੇ ਦੋ ਨਕਲੀ ਪੁਲਿਸੀਆ ਕੀਤੇ ਕਾਬੂ। ਖੰਨਾ ਤੋਂ ਵੱਡੀ ਖਬਰ, ਲੜਕਾ
ਗੈਂਗਸਟਰ ਤੇ ਵਾਰ ਦੇ ਤਹਿਤ ਕਾਰਵਾਈ ਕਰਦੇ ਹੋਏ ਅਸੀਂ ਇੱਕ ਪ੍ਰਗਟ ਸਿੰਘ ਤੇ ਰਮਨਪ੍ਰੀਤ ਸਿੰਘ, ਜਿਹੜੇ ਦੋ ਕਿ ਨੌ ਲੜੀ ਦੇ ਦੋਸ਼ੀ ਸਨ, ਇਹਨਾਂ ਨੇ ਇੱਕ ਲੜਕਾ ਸੀ ਯਾਦਵਿੰਦਰ ਤੇ ਉਹਦੀ ਫਰੈਂਡ ਇਸ ਕਾਲਜ ਤੇ ਗੱਡੀ ਦੇ ਵਿੱਚ ਕੋਈ ਆਪਣਾ ਖਾ ਰਹੇ ਸੀਗੇ ਬਰਗਰ ਵਗੈਰਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਪੁਲਿਸ ਦੀ CiA ਸਟਾਫ ਬਣ ਕੇ ਕਿਡਨੈਪ ਤੇ ਲੁੱਟਮਾਰ। ਖੰਨਾ ਪੁਲਿਸ ਨੇ ਦੋ ਨਕਲੀ ਪੁਲਿਸੀਆ ਕੀਤੇ ਕਾਬੂ। ਖੰਨਾ ਤੋਂ ਵੱਡੀ ਖਬਰ, ਲੜਕਾ ਤੇ ਉਸ ਦੀ ਦੋਸਤ ਅਗਵਾ ਕਰ ਨਗਦੀ ਤੇ ਸੋਨੇ ਦੀਆਂ ਵਾਲੀਆਂ ਲੁੱਟੀਆਂ। ਖੰਨਾ ਦੇ ਐਸਐਸਪੀ ਦਰਪਨ ਆਹਲੂਵਾਲੀਆ ਦੀ ਅਗਵਾਈ 'ਚ ਕਥਿਤ ਦੋਸ਼ੀ ਗ੍ਰਿਫਤਾਰ। ਆਪਣੇ ਆਪ ਨੂੰ CiA ਸਟਾਫ ਖੰਨਾ ਪੁਲਿਸ ਦੱਸ ਕੇ ਨੌਜਵਾਨ ਤੇ ਉਸ ਦੀ ਦੋਸਤ ਨੂੰ ਕਿਡਨੈਪ ਕਰਨ ਤੇ ਲੁੱਟਮਾਰ ਕਰਨ ਵਾਲੇ ਦੋ ਕਥਿਤ ਦੋਸ਼ੀਆਂ ਨੂੰ ਖੰਨਾ ਪੁਲਿਸ ਨੇ ਕਾਬੂ ਕੀਤਾ ਹੈ। ਐਸਐਸਪੀ ਡਾਕਟਰ ਦਰਪਨ ਆਹਲੂਵਾਲੀਆ ਅਤੇ ਡੀਐਸਪੀ ਵਿਨੋਦ ਕੁਮਾਰ ਦੀ ਰਹਿਨੁਮਾਈ ਹੇਠ ਗੈਂਗਸਟਰਾਂ ਤੇ ਵਾਰ ਮੁਹਿੰਮ ਤਹਿਤ ਵੱਡੀ ਸਫਲਤਾ। ਕਥਿਤ ਦੋਸ਼ੀਆਂ ਨੇ ਇੱਕ ਲੜਕੇ ਅਤੇ ਉਸ ਦੀ ਦੋਸਤ ਨੂੰ ਜ਼ਬਰਦਸਤੀ ਗੱਡੀ ਵਿੱਚ ਬਿਠਾ ਕੇ ਨਕਦੀ ਲੁੱਟੀ, ਅਕਾਊਂਟ 'ਚ ਪੈਸੇ ਪਵਾਏ ਅਤੇ ਲੜਕੀ ਦੀਆਂ ਸੋਨੇ ਦੀਆਂ ਵਾਲੀਆਂ ਵੀ ਉਤਾਰ ਲਈਆਂ। ਪੀੜਤਾ ਦੀ ਸ਼ਿਕਾਇਤ ਤੇ ਪੁਲਿਸ ਨੇ ਟੈਕਨੀਕਲ ਤਰੀਕਿਆਂ ਨਾਲ ਕਥਿਤ ਦੋਸ਼ੀਆਂ ਨੂੰ ਟਰੇਸ ਕਰਕੇ ਲੁੱਟਿਆ ਸਮਾਨ ਗਿਆਰਾਂ ਹਜ਼ਾਰ ਰੁਪਏ ਨਗਦ ਅਤੇ ਸੋਨੇ ਦੀਆਂ ਵਾਲੀਆਂ ਵੀ ਬਰਾਮਦ ਕਰ ਲਈਆਂ ਹਨ। ਖੰਨਾ ਪੁਲਿਸ ਦਾ ਸਖਤ ਸੁਨੇਹਾ, ਅਪਰਾਧੀ ਬਖਸ਼ੇ ਨਹੀਂ ਜਾਣਗੇ।
ਮਾਨਯੋਗ ਐਸਐਸਪੀ ਖੰਨਾ ਡਾਕਟਰ ਦਰਪਨ ਆਹਲੂਵਾਲੀਆ ਜੀ ਤੇ ਸ਼੍ਰੀ ਵਿਨੋਦ ਕੁਮਾਰ ਜੀ ਡੀਐਸਪੀ ਖੰਨਾ ਦੀ ਰਹਿਨੁਮਾਈ ਹੇਠ ਗੈਂਗਸਟਰ ਤੇ ਵਾਰ ਦੇ ਤਹਿਤ ਕਾਰਵਾਈ ਕਰਦੇ ਹੋਏ ਅਸੀਂ ਇੱਕ ਪ੍ਰਗਟ ਸਿੰਘ ਤੇ ਰਮਨਪ੍ਰੀਤ ਸਿੰਘ, ਜਿਹੜੇ ਦੋ ਕਿ ਨੌ ਲੜੀ ਦੇ ਦੋਸ਼ੀ ਸਨ, ਇਹਨਾਂ ਨੇ ਇੱਕ ਲੜਕਾ ਸੀ ਯਾਦਵਿੰਦਰ ਤੇ ਉਹਦੀ ਫਰੈਂਡ ਇਸ ਕਾਲਜ ਤੇ ਗੱਡੀ ਦੇ ਵਿੱਚ ਕੋਈ ਆਪਣਾ ਖਾ ਰਹੇ ਸੀਗੇ ਬਰਗਰ ਵਗੈਰਾ, ਤੇ ਇਹਨਾਂ ਦੋਨਾਂ ਨੇ ਆਪਣੇ ਆਪ ਨੂੰ ਦੱਸਿਆ ਵੀ ਅਸੀਂ CiA ਖੰਨੇ ਲੱਗ- ਅਹ ਖੰਨੇ ਲੱਗੇ ਹੋਏ ਆ, ਤੇ ਜ਼ਬਰਦਸਤੀ ਉਹਨਾਂ ਨੂੰ ਆਪਣੀ ਗੱਡੀ 'ਚ ਬਿਠਾ ਲਿਆ। ਉਹਨਾਂ ਦੇ ਵਿੱਚੋਂ ਅਠੱਤੀ ਸੌ ਰੁਪਏ ਜਿਹੜੇ ਇਹਨਾਂ ਨੇ ਆਪਣੇ ਕੈਸ਼ ਲੈ ਲਏ ਤੇ ਸਤਾਹਠ ਸੌ ਰੁਪਏ ਆਪਣੇ ਅਕਾਊਂਟ ਦੇ ਵਿੱਚ ਪਵਾ ਲਿਆ ਸੀ, ਤੇ ਜਿਹੜੀ ਲੜਕੀ ਸੀ ਉਹਦੀਆਂ ਸੋਨੇ ਦੀਆਂ ਬਾਲੀਆਂ ਵੀ ਲਾਹ ਲਈਆਂ ਸਨ। ਤੇ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ ਤੇ ਅਸੀਂ ਆਪਣੇ ਜਿਹੜੇ ਟੈਕਨੀਕਲ ਦੇ ਤਰੀਕੇ ਦੇ ਨਾਲ ਇਹਨਾਂ ਦੋਨਾਂ ਨੂੰ ਟਰੇਸ ਕੀਤਾ ਤੇ ਇਹਨਾਂ ਦੇ ਕੋਲੋਂ ਗਿਆਰਾਂ ਹਜ਼ਾਰ ਦੇ ਕਰੀਬ ਤੇ ਸੋਨੇ ਦੀਆਂ ਬਾਲੀਆਂ ਜਿਹੜੀਆਂ ਰਿਕਵਰ ਕਰ ਲਈਆਂ। ਰਿਮਾਂਡ ਲੈ ਕੇ ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ ਹੈ।